ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News. World photography day ਦੇ ਉੱਤੇ ਲੁਧਿਆਣਾ ਫੋਟੋਗ੍ਰਾਫ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਨੌਵੀਂ ਐਨੂਅਲ ਐਗਜ਼ੀਬਿਸ਼ਨ ਲਗਾਈ ਗਈ। ਇਸ ਵਿੱਚ ਲੁਧਿਆਣੇ ਦੇ ਸਾਰੇ ਹੀ ਫੋਟੋ ਜਰਨਲਿਸਟ, ਜਿਹੜੇ ਕਿ ਲੁਧਿਆਣੇ ਵਿੱਚ ਪ੍ਰੈਸ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ, ਉਹਨਾਂ ਦੀਆਂ ਦੋ ਦੋ ਪਿਕਚਰਸ ਸਿਲੈਕਟ ਕਰਕੇ ਲਗਾਈਆਂ ਗਈਆਂ। ਇਹ ਪਿਕਚਰਸ ਕਿਤੇ ਨਾ ਕਿਤੇ ਹਜ਼ਾਰ ਵਰਡ, ਮਤਲਬ ਕਿ ਕਹਿਣ ਦਾ ਮਤਲਬ ਨਾ ਬੋਲ ਕੇ ਵੀ ਇਹਨਾਂ ਦੇ ਵਰਡ ਜਿਹੜੇ ਹੈਗੇ ਹਜ਼ਾਰ ਵਰਡ ਹੁੰਦੇ ਨੇ, ਕੋਈ ਨਾ ਕੋਈ ਇੱਕ ਮੈਸੇਜ ਦਿੰਦੀਆਂ ਨੇ। ਆਪਾਂ ਦੇਖਦੇ ਹਾਂ ਹੁਣ ਇੱਥੇ ਜਿਹੜੀਆਂ ਐਗਜ਼ੀਬਿਸ਼ਨ ਵਿੱਚ ਜਿਹੜੀਆਂ ਫੋਟੋ ਲੱਗੀਆਂ ਨੇ, ਉਹਨਾਂ ਨੂੰ ਇੱਕ ਵਾਰੀ ਨਿਗਾਹ ਮਾਰਦੇ ਹਾਂ ਤੇ ਫਿਰ ਉਹ ਫੋਟੋ ਕਲਿੱਕ ਕਰਨ ਵਾਲੇ ਔਰ ਜਰਨਲਿਸਟ ਫੋਟੋਗ੍ਰਾਫਰਾਂ ਨਾਲ ਗੱਲ ਕਰਦੇ ਹਾਂ।
Snow Music Studio. Snow Music Studio. Snow Music Studio.
Sir, ਇਹ ਲੁਧਿਆਣਾ ਫੋਟੋ ਜਰਨਲਿਸਟ ਐਸੋਸੀਏਸ਼ਨ ਆ। ਇਹ ਸਾਡਾ ਇੱਕੀ ਸਾਡੇ ਬ੍ਰਦਰ ਨੇ ਅਲੱਗ-ਅਲੱਗ ਅਖਬਾਰਾਂ ਤੋਂ ਅਸੀਂ ਜਿਹੜੇ ਅਸੀਂ ਹਰ ਸਾਲ ਫੋਟੋਗ੍ਰਾਫੀ ਦੀ ਅ, ਲਗਾਉਂਦੇ ਹਾਂ। ਜਿੰਨੀਆਂ ਜਿਹੜੀਆਂ ਅਸੀਂ ਫੋਟੋ ਕਲਿੱਕ ਕੀਤੀਆਂ ਹੁੰਦੀਆਂ ਨੇ, ਉਹਨਾਂ ਵਿੱਚ ਦੋ ਫੋਟੋ ਸਿਲੈਕਟ ਕਰਕੇ ਅਸੀਂ ਲਗਾਈ ਦੀਆਂ ਨੇ। ਇਹ ਇੱਕ ਰਿਪੋਰਟਰ ਜਦੋਂ ਖਬਰ ਲਿਖਦਾ, ਉਹ ਇੱਕ ਹਜ਼ਾਰ ਵਰਡ ਦੀ ਖਬਰ ਲਿਖਦਾ ਤਾਂ ਉਹਦੀ ਖਬਰ ਬਣਦੀ ਹੈ। ਸਾਡੀ ਇੱਕ ਫੋਟੋ ਹੈ ਜਿਹੜੀ, ਉਹ ਇੱਕ ਹਜ਼ਾਰ ਵਰਡ ਦੇ ਬਰਾਬਰ ਹੁੰਦੀ ਹੈ। ਜੋ ਵੀ ਫੋਟੋ ਅਸੀਂ ਖਿੱਚਦੇ ਹਾਂ, ਫੋਟੋ ਦੇ ਪਿਕਚਰ ਬੋਲਤੀ ਹੈ, ਇਹ ਕਹਿੰਦੇ ਨਾ, ਇਹੀ ਚੀਜ਼ ਅਸੀਂ ਦਿਖਾਈ ਹੈ। ਹੁਣ ਇਹ ਦੁੱਖ ਨਿਵਾਰਨ ਸਾਹਿਬ ਦੀ ਫੋਟੋ ਹੈ ਵਿਸਾਖੀ ਵੇਲੇ ਦੀ, ਉਹ ਸੌਰੀ, ਉੱਥੇ ਦੀ ਆਪਣਾ ਗੁ- ਗੁਰਦੁਆਰਾ ਗਊ ਘਾਟ ਪਹਿਲੀ ਪਾਤਸ਼ਾਹੀ ਜੀ ਦੀ ਫੋਟੋ ਹੈ, ਠੀਕ ਹੈ ਜੀ। ਇਹ ਫੋਟੋ ਜੀ ਦੇਖੋ ਤੁਸੀਂ, ਆਪਣੇ ਆਪ ਹੀ ਲਿਖਣ ਦੀ ਲੋੜ ਨਹੀਂ ਕਿ ਬੋਲਦੀ ਪਈ ਹੈ ਫੋਟੋ, ਠੀਕ ਹੈ ਜੀ, ਸ਼ਬਦ ਬੋਲਦੀ ਪਈ ਹੈ। ਸੈਕੰਡਲੀ, ਇਹ ਫੋਟੋ ਹੈਗੀ ਹੈ ਜੀ ਪੱਖੋਵਾਲ ਰੋਡ ਸਾਈਡ ਦੀ, ਪਿੰਡ ਦੀ ਫੋਟੋ ਹੈ ਜੀ। ਬਰਸਾਤ, ਮਤਲਬ ਬੱਦਲ ਹੋਇਆ ਵਾ। ਇਹ ਚੀਜ਼ ਸਾਡੀ ਮਤਲਬ ਫੋਟੋਆਂ ਜਿਹੜੀਆਂ ਨੇ, ਵਰਲਡ ਸਾਡੀਆਂ ਫੋਟੋ ਤੇ ਆਪਣੇ ਆਪ ਬੋਲਦੇ ਨੇ।
ਅੱਜ world photography day ਹੈ। ਇਹ ਜਿੱਦਾਂ ਫੋਟੋ ਤੁਸੀਂ ਦੇਖ ਰਹੇ ਹੋ ਨੇ, ਇਹ ਸ਼ੰਭੂ ਬਾਰਡਰ ਦੀ ਫੋਟੋ ਹੈ, ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਦੀ ਫੋਟੋ ਹੈ। ਇਹ ਪ੍ਰਯਾਗਰਾਜ ਦੀ ਫੋਟੋ ਹੈ, ਪ੍ਰਯਾਗਰਾਜ ਦੇ ਮਹਾਕੁੰਭ ਦੀ ਫੋਟੋ ਹੈ ਜੀ। ਇਹ ਪ੍ਰਯਾਗਰਾਜ ਦੇ ਮਤਲਬ ਹਿੰਦੂ ਪਰੰਪਰਾ ਕਿੱਦਾਂ ਹੁੰਦਾ ਆਪਣਾ, ਕਿੱਦਾਂ ਉਹ ਗੰਗਾ ਇਸ਼ਨਾਨ ਕਰਦੇ, ਇਹ ਉਹ ਦਿਖਾਇਆ ਗਿਆ। ਇਹ ਸ਼ੰਭੂ ਬਾਰਡਰ ਕਿਸਾਨ ਅੰਦੋਲਨ ਟਾਈਮ ਜਦੋਂ ਜਦੋਂ ਉਹ ਆਂਸੂ ਗੈਸ ਦੇ ਗੋਲੇ ਵਗੈਰਾ ਚੱਲੇ ਸੀ, ਇਹ ਉਦੋਂ ਦੀ ਫੋਟੋ ਹੈ ਜੀ।
ਉਸ ਟਾਈਮ ਦਾ ਸਟਰਗਲ ਦਿਖਾਇਆ ਗਿਆ, ਉਸ ਟਾਈਮ ਦੀ ਫਾਈਟ ਦਿਖਾਈ।
ਜੀ ਜੀ ਇਹ ਘੱਟੋ ਘੱਟ ਦੋ ਤਿੰਨ ਘੰਟੇ ਦੀ ਫੋਟੋ ਹੈ। ਦੋ ਦੋ ਤਿੰਨ ਘੰਟੇ ਇੱਕ ਜਗ੍ਹਾ ਤੇ ਖੜਨਾ ਪੈਂਦਾ ਹੈ, ਫਿਰ ਉਹਨੂੰ ਕਿੱਦਾਂ ਐਡੀਟਿੰਗ ਕਰਨੀ ਪੈਂਦੀ, ਕਿੱਦਾਂ ਕੀ ਹੈ, ਉਹ ਬੜਾ ਮੋਬਾਈਲ ਦੀ ਅਲੱਗ ਇੱਕ ਫੋਟੋ ਹੁੰਦੀ ਹੈ, ਕੈਮਰੇ ਫੋਟੋਗ੍ਰਾਫਰ ਦੀ ਅਲੱਗ ਫੋਟੋ ਇੱਕ ਫੋਟੋ ਹੁੰਦੀ ਹੈ।
ਇਹ ਫੋਟੋ ਕਿਤੇ ਨਾ ਕਿਤੇ ਕੁਝ ਬੋਲਦੀਆਂ ਨੇ, ਕਿਤੇ ਨਾ ਕਿਤੇ ਕੋਈ ਇੱਕ ਮੈਸੇਜ ਦਿੰਦੀਆਂ ਨੇ। ਹੁੰਦੀਆਂ ਸਾਇਲੈਂਟ ਨੇ, ਲੇਕਿਨ ਮੈਸੇਜ ਇਹਨਾਂ ਦਾ ਬਹੁਤ ਵੱਡਾ ਸਟਰੋਂਗ ਹੁੰਦਾ ਹੈਗਾ।
ਇੱਕ ਜਰਨਲਿਸਟ ਦੀ ਅੱਖ ਅਲੱਗ ਹੀ ਹੁੰਦੀ ਹੈ। ਜਰਨਲਿਸਟ ਇੱਕ ਅ, ਹਰ ਚੀਜ਼ ਦੇਖ ਕੇ, ਮੂਵਮੈਂਟ ਦੇਖ ਕੇ, ਉਹ ਘੱਟੋ ਘੱਟ ਵੀ ਦਸ ਪੰਦਰਾਂ ਫੋਟੋ ਖਿੱਚਦਾ, ਉਹਦੇ ਵਿੱਚ ਸਿਲੈਕਟਡ ਕਰਨੀ ਹੁੰਦੀ, ਫਿਰ ਪਬਲਿਸ਼ ਹੁੰਦੀ ਹੈ ਅਖਬਾਰ ਦੇ ਵਿੱਚ। ਉਹ ਬੜਾ ਸਿਸਟਮ ਦੇਖ ਕੇ ਇੱਕ ਜਰਨਲਿਸਟ ਦੀ ਫੋਟੋ ਸਿਲੈਕਟ ਕੀਤੀ ਜਾਂਦੀ ਹੈ।
ਇਹਦੇ ਨਾਲ ਫੋਟੋਗ੍ਰਾਫਰ ਹਰਜੀਤ ਸਿੰਘ ਖਾਲਸਾ ਜੀ ਨੇ, ਗੱਲ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ, ਜਿਹੜੀਆਂ ਤੁਹਾਡੀਆਂ ਫੋਟੋਜ਼ ਲੱਗੀਆਂ ਨੇ, ਇਹ ਫੋਟੋ ਦੇ ਵਿੱਚ ਕੁਛ ਨਾ ਕੁਛ ਇੱਕ ਮੈਸੇਜ ਛੁਪਿਆ ਹੁੰਦਾ ਹੈ। ਕੀ ਤੁਸੀਂ ਉਹ ਜਿਹੜਾ ਮੈਸੇਜ ਨੂੰ ਫੋਟੋ ਰਾਹੀਂ ਪੇਸ਼ ਕਰਦੇ ਹੋ ਜਾਂ ਤੁਹਾਡੇ ਮਨ 'ਚ ਕੋਈ ਥੋਟ ਚੱਲ ਰਿਹਾ ਹੁੰਦਾ ਹੈਗਾ?
ਅ, ਪਹਿਲਾਂ ਤਾਂ ਸਾਰਿਆਂ ਨੂੰ world photography day ਦੇ ਉੱਤੇ ਵਧਾ- ਵਧਾਈਆਂ, ਮੁਬਾਰਕਾਂ। ਇਹ ਸਾਡੀ ਨੌਵੀਂ ਐਗਜ਼ੀਬਿਸ਼ਨ ਹੈ ਲੂਧਿਆਣਾ ਫੋਟੋ ਜਰਨਲ ਐਸੋਸੀਏਸ਼ਨ ਵੱਲੋਂ ਤੇ ਅਸੀਂ ਹਰ ਸਾਲ ਲਾਉਂਦੇ ਹਾਂ। ਇਸ ਵਾਰੀ ਅਸੀਂ ਇੱਕੀ ਜਣੇ ਆ, ਇੱਕੀ ਤੋਂ ਬਿਆਲੀ ਫੋਟੋਆਂ ਅਸੀਂ ਸਾਰੀਆਂ ਡਿਸਪਲੇ ਕੀਤੀਆਂ ਨੇ। ਥਾਟ ਕੋਈ ਨਹੀਂ, ਅਸੀਂ ਜਿੱਥੇ ਜਾਂਦੇ ਹਾਂ, ਕੋਈ ਸਾਨੂੰ ਨਵੀਂ ਚੀਜ਼ ਲੱਭਦੀ ਹੈ, ਅਸੀਂ ਉਹਨੂੰ ਫੋਟੋ ਕਰਦੇ ਹਾਂ। ਫੋਟੋ ਇੱਕ ਨਹੀਂ ਹੁੰਦੀ, ਫੋਟੋ ਇਹਦੇ ਨਾਲ ਦੀਆਂ ਫੋਟੋਆਂ ਦਸ ਕੀਤੀਆਂ ਹੋਣਗੀਆਂ, ਫੋਟੋਆਂ ਇਹਦੇ ਨਾਲ ਦੇ ਵੀਹ ਕੀਤੇ, ਉਹਦੇ ਸਿਲੈਕਟ ਕਰਦੀ ਸਾਡੀ ਜਿਹੜੀ ਟੀਮ ਹੈ, ਉਹ ਸਿਲੈਕਟ ਕਰਦੀ ਹੈ ਫੋਟੋ ਕਿਸ ਤਰ੍ਹਾਂ ਦੀ ਫੋਟੋ ਹੈ। ਇਹ ਸਰਾਭਾ ਨਗਰ ਦੀ ਫੋਟੋ ਹੈ ਜੀ, ਨਗਰ ਕੀਰਤਨ ਦੌਰਾਨ ਸਿੱਖੀ ਦੇ ਪਹਿਰਾਵੇ ਦੇ ਉੱਤੇ ਸਾਰੀ ਫੇਸ ਹੈ, ਠੀਕ ਹੈ ਜੀ। ਦੂਸਰਾ ਪਾਪੀ ਪੇਟ ਕਾ ਸਵਾਲ, ਆਹ ਬੱਚੀ ਰੱਸੀ ਉੱਤੇ ਚੱਲ ਰਹੀ ਹੈ, ਠੀਕ ਹੈ। ਦੂਜਾ ਉਹਨੇ ਥਾਲੀ ਰੱਖੀ ਹੈ ਤੇ ਪੈਸੇ ਪੈਸੇ ਕੋਈ ਨਹੀਂ ਪਾ ਰਿਹਾ, ਤਮਾਸ਼ਾ ਦੇਖ ਰਿਹਾ। ਜ਼ਿੰਦਗੀ ਇੱਕ ਤਮਾਸ਼ਾ ਬਣਾ ਕੇ ਰੱਖੀ ਹੈ।
ਪ੍ਰੈਸ ਫੋਟੋਗ੍ਰਾਫਰ ਕੁਲਦੀਪ ਕਾਲਾ ਜੀ ਨੇ, ਇਹਨਾਂ ਦੀ ਖਾਸੀਅਤ ਇਹ ਹੈ ਕਿ ਜਦੋਂ ਵੀ ਕਿਤੇ ਮਿਲਦੇ ਨੇ, ਇਹ ਆਪਣੀਆਂ ਟੈਨਸ਼ਨਾਂ ਨੂੰ ਭੁੱਲ ਕੇ ਬੰਦੇ ਨੂੰ ਜੱਫੀ ਪਾ ਕੇ ਮਿਲਦੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡਾ ਆਉਣ ਦਾ ਬਹੁਤ ਬਹੁਤ ਮੈਂ ਸਵਾਗਤ ਕਰਦਾ। world photography day ਤੇ ਤੁਸੀਂ ਆਏ, ਮੈਂ ਬਹੁਤ ਰਿਣੀ ਹਾਂ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੱਤਾ।
ਅਹ ਭਾਜੀ, ਤੁਹਾਡੀਆਂ ਜਿਹੜੀਆਂ ਅਕਸਰ ਅਸੀਂ ਫੋਟੋਆਂ ਜਿਹੜੀਆਂ ਦੇਖਦੇ ਆ, ਨਿਊਜ਼ਪੇਪਰਾਂ 'ਚ ਲੱਗੀਆਂ ਹੁੰਦੀਆਂ ਨੇ, ਉਹ ਉਹ ਇੱਕ ਸਾਨੂੰ ਓਨੀ ਨਹੀਂ ਸਮਝ ਆਉਂਦੀ ਜਿੰਨੀ ਕਿ ਲ- ਜਿਹੜੀ ਨਾ ਇੱਕ ਡੀਪਲੀ ਲੋਕੀ ਦੇਖਦੇ ਨੇ। ਤੁਹਾਡੀ ਗੱਲਾਂ ਫੋਟੋ ਨਾਲ ਬਹੁਤ ਕੁਝ ਬੋਲ ਜਾਂਦੀ ਹੈ, ਜਿਹੜੀ ਕਿ ਤੁਸੀਂ ਉਸ ਤਕਨੀਕ ਨਾਲ ਖਿੱਚਦੇ ਹੋ ਜਿਹੜੀ ਇੱਕ ਇੱਕ ਮੈਸੇਜ ਦਿੰਦੀ ਆ। ਤੁਹਾਡੀਆਂ ਫੋਟੋਆਂ ਵਿੱਚ ਇੱਕ ਅਲੱਗ ਹੀ ਮੈਸੇਜ ਹੁੰਦਾ ਹੈਗਾ। ਤੁਸੀਂ ਕਿਸ ਚੀਜ਼ ਨੂੰ ਫੋਕਸ ਕਰਕੇ ਉਹਦੇ ਤੇ ਤੁਸੀਂ ਵਰਕ ਕਰਦੇ ਹੋ?
ਮਨਜੀਤ ਜੀ, ਅਸੀਂ ਇੱਕੀ ਦੋਸਤ ਹਾਂ ਜਿਹੜੇ ਹਰ ਰੋਜ਼ ਇੱਕ ਦੂਜੇ ਨਾਲ ਟੱਕਰਾ ਲੈ ਕੇ ਇੱਕ ਦੂਜੇ ਤੋਂ ਪਹਿਲਾਂ ਫੋਟੋ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ, ਮਗਰ ਅੱਜ ਇੱਕ ਇਹੋ ਜਿਹਾ ਦਿਨ ਹੈ ਜਿਹਦੇ ਵਿੱਚ ਅਸੀਂ ਆਪਣੀਆਂ ਦੋ ਦੋ ਫੋਟੋਗ੍ਰਾਫਸ ਲਾ ਕੇ ਸ਼ਹਿਰ ਨੂੰ ਦਿਖਾਉਂਦੇ ਹਾਂ ਕਿ ਮੇਰਾ ਸ਼ਹਿਰ ਕਿੰਨਾ ਸੋਹਣਾ ਹੈ। ਹਰ ਬੰਦਾ ਇੱਕ ਆਪਣਾ ਰੰਗ ਹੈ, ਇਹ ਪੰਜਾਬ ਦਾ ਰੰਗ ਹੈ ਜਿਹੜਾ ਭੰਗੜਾ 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 ਹਰ ਕੋਈ ਬੰਦਾ ਜਾਣਦਾ, ਮਗਰ world photography day ਦੇ ਉੱਤੇ ਇਹਨੇ ਆਪਣਾ ਇੱਕ ਅਲੱਗ ਕਮਾਲ ਦਿਖਾਇਆ ਔਰ ਇਹ ਇਨਾਮ ਜਿੱਤਿਆ। ਇਹ ਮੇਰਾ ਸੋਹਣਾ ਸ਼ਹਿਰ, ਸਿਰਫ ਮੇਰੇ ਲੁਧਿਆਣੇ ਸ਼ਹਿਰ ਨੂੰ ਮਾੜਾ ਨਾ ਦਿਖਾਓ, ਬਹੁਤ ਸੋਹਣਾ ਮੇਰਾ ਸ਼ਹਿਰ ਹੈ। ਇਹਨੂੰ ਕਿਤੇ ਮੌਸਮ ਦੇਖੋ, ਰੰਗ ਮੈਂ ਨਹੀਂ ਭਰੇ, ਰੰਗ ਕੁਦਰਤ ਤੇ ਹੈ। ਐਦਾਂ ਹੀ ਮੇਰੇ ਦੋਸਤ ਜਿਹੜੇ ਹੈ, ਅਖਬਾਰ ਦੇ ਰਿਪੋਰਟਰ ਸਾਥੀ ਮਿਹਨਤ ਕਰਦੇ ਹੈ, ਆਪਣੀ ਮਿਹਨਤ ਦੇ ਨਾਲ ਖਬਰਾਂ ਲਿਖਦੇ ਹੈ। ਸਾਡੀ ਇੱਕ ਫੋਟੋ ਵੀ ਕਮਾਲ ਕਰਦੀ ਹੈ। ਅਸੀਂ ਬਾਕੀ ਦਿਨਾਂ ਦੇ ਵਿੱਚ ਵਿੱਚ ਜਿਹੜੀ ਮਿਹਨਤ ਕਰਦੇ ਹਾਂ, ਇਹ ਅਸੀਂ ਇੱਕੀ ਅਗਸਤ ਨੂੰ ਅਗਲੇ ਸਾਲ ਦੀ ਤਿਆਰੀ ਸ਼ੁਰੂ ਕਰ ਲੈਣੀ ਹੈ, ਉਹਦੀ ਮਿਹਨਤ ਵਿੱਚ ਲੱਗੇ ਰਹਿੰਦੇ ਹਾਂ। ਇਹੀਓ ਕੰਮ ਹੈ ਸਾਡਾ।
ਸਿਰਫ ਦੋ ਫੋਟੋਆਂ ਹੀ ਲਾਉਂਦੇ ਹਾਂ ਅਸੀਂ, ਸ਼ੋਕੇਸ ਲੁਧਿਆਣਾ ਹੀ ਕਰਦੇ ਹਾਂ।
ਨੇ ਗੁਰਮੀਤ ਸਿੰਘ ਜੀ, ਜਿਨ੍ਹਾਂ ਦੀਆਂ ਪਿਕਚਰਸ ਤੁਸੀਂ ਰੋਜ਼ ਅਖਬਾਰਾਂ ਵਿੱਚ ਵੇਖਦੇ ਹੋ, ਅੱਜ ਉਹਨਾਂ ਦੀਆਂ ਦੋ ਪਿਕਚਰਸ ਇੱਥੇ ਇਸ ਐਗਜ਼ੀਬਿਸ਼ਨ ਦੇ ਵਿੱਚ ਵੀ ਲੱਗੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ, ਇੱਥੇ ਹਰ ਇੱਕ ਫੋਟੋਗ੍ਰਾਫਰ ਪ੍ਰੈਸ ਨਾਲ ਜੁੜਿਆ ਹੋਇਆ, ਉਹਦੀਆਂ ਪਿਕਚਰਸ ਲੱਗੀਆਂ ਨੇ। ਤੁਹਾਡੀ ਫੋਟੋ ਵਿੱਚ ਇੱਕ ਖਾਸੀਅਤ ਹੈ, ਉਹ ਕੀ ਖਾਸੀਅਤ ਤੁਸੀਂ ਦੱਸੋ ਕੀ ਹੈ?
ਪਹਿਲੇ ਤਾਂ ਸਾਰਿਆਂ ਨੂੰ ਵਰਲਡ photography day ਦੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਘਰ ਮੇਰੀ ਇੱਕ ਜਿਹੜੀ ਫੋਟੋਗ੍ਰਾਫਸ ਹੈਗੀ ਹੈ, ਉਹ ਡੈਡੀਕੇਟਿਡ ਹੀ ਵਰਲਡ photography day ਨੂੰ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖੀ ਹੋਣੀ ਹੈ ਕਿ ਇੱਕ ਟਾਈਮ ਸੀਗਾ ਜਦੋਂ, ਅੱਜ ਇਹ ਪਿਕਚਰ ਹੀ ਲੈ ਲਓ, ਇਸ ਪਿਕਚਰ ਦੇ ਵਿੱਚ ਜਦੋਂ ਗਣੇਸ਼ ਜੀ ਦਾ ਸਥਾਪਨਾ ਹੋ ਰਹੀ ਹੈ ਮੂਰਤੀ ਦੀ ਇੱਕ ਫੰਕਸ਼ਨ 'ਚ ਗਣੇਸ਼ ਚਤੁਰਥੀ ਦੇ ਟਾਈਮ ਤੇ, ਤਾਂ ਉਸ ਵੇਲੇ ਇੱਕ ਟਾਈਮ ਹੁੰਦਾ ਸੀ ਜਦੋਂ ਸਾਰੇ ਜਣੇ ਹੱਥ ਜੋੜ ਕੇ ਖੜੇ ਹੁੰਦੇ ਸੀਗੇ। ਅੱਜ ਇਸ ਪਿਕਚਰ ਦੇ ਵਿੱਚ ਦੇਖ ਲਓ, ਜਦੋਂ ਸਥਾਪਨਾ ਹੋ ਰਹੀ ਹੈ, ਇੱਕ ਜਣਾ ਸਿਰਫ ਹੱਥ ਜੋੜ ਕੇ ਖੜਾ ਹੈ, ਬਾਕੀ ਸਾਰੇ ਫੋਟੋ ਖਿੱਚ ਰਹੇ ਹੈ। ਬਾਕੀ ਸਾਰੇ ਹੁਣ ਇੱਕ ਕਹਿ ਦਿਓ ਇਸ ਨੂੰ ਕਿ ਫੋਟੋਗ੍ਰਾਫੀ ਹੁਣ ਇੰਨੀ ਈਜ਼ੀ ਹੋ ਗਈ ਹੈ ਕਿ ਹਰ ਇੱਕ ਦੇ ਹੱਥ ਦੇ ਵਿੱਚ ਆਪਣਾ ਖੇਡ ਹੈ, ਨਾਲੇ ਹਰ ਇੱਕ ਦੇ ਡੇਲੀ ਪੁਆਇੰਟ ਟੂ ਪੁਆਇੰਟ ਦਾ ਆਪਣਾ ਵਿਸ਼ਾ ਹੋ ਗਿਆ। ਇੱਕ ਟਾਈਮ ਸੀਗਾ ਜਦੋਂ ਅਠਾਰਾਂ ਸੌ ਉਨਤਾਲੀ 'ਚ ਫੋਟੋਗ੍ਰਾਫੀ ਆਪਣਾ ਫਰੈਂਚ ਗੌਰਮੈਂਟ ਨੇ ਇਸ ਨੂੰ ਆਪਣਾ ਵਰਲਡ photography day ਡਿਕਲੇਅਰ ਕੀਤਾ, ਉਸ ਟਾਈਮ ਤੇ ਇੱਕ ਫੋਟੋ ਖਿੱਚਣ ਨੂੰ ਕਈ ਘੰਟੇ ਲੱਗਦੇ ਸੀਗੇ। ਅੱਜ ਤਾਂ ਕੋਈ ਸੈਕਿੰਡ ਦਾ ਕੰਮ ਹੈ ਤੇ ਇੱਕ ਆਰਟ ਹੁੰਦੀ ਸੀਗੀ। ਹੁਣ ਤਾਂ ਹਰ ਕੋਈ ਫੋਟੋਗ੍ਰਾਫਰ ਕੇ ਫੋਟੋਗ੍ਰਾਫੀ ਕਰ ਸਕਦਾ ਹੈ।
ਇਸ ਐਗਜ਼ੀਬਿਸ਼ਨ ਦੇ ਵਿੱਚ ਫੋਟੋਗ੍ਰਾਫਰ ਨੇ ਜਿਹੜੀਆਂ ਪਿਕਚਰਸ ਖਿੱਚੀਆਂ, ਉਹ ਬੋ- ਆਪ ਨਹੀਂ ਬੋਲਦੇ, ਲੇਕਿਨ ਉਹਨਾਂ ਦੀ ਪਿਕਚਰਸ ਬੋਲਦੀਆਂ ਨੇ। ਕੀ ਤੁਸੀਂ ਥਾਟ ਮਨ ਵਿੱਚ ਰੱਖ ਕੇ ਉਹਨਾਂ ਦੀ ਪਿਕਚਰਸ ਨੂੰ ਕਲਿੱਕ ਕਰਦੇ ਹੋ ਕਿ ਤੁਸੀਂ ਪਿਕਚਰ ਕਲਿੱਕ ਕਰਨ ਤੋਂ ਬਾਅਦ ਵਿੱਚ ਪਤਾ ਲੱਗਦਾ ਕਿ ਬਹੁਤ ਸਾਰਾ ਮੈਸੇਜ ਦਿੰਦੀ ਹੈ?
ਪਹਿਲੇ ਤਾਂ ਇੱਥੇ ਤੁਹਾਡੇ ਦੋ ਦੋ ਸਵਾਲ ਤੁਸੀਂ ਇਕੱਠੇ ਪੁੱਛੇ ਆ। ਉਹਦੇ 'ਚ ਮੈਂ ਦੱਸਾਂ ਕਿ ਜਿਹੜੀ ਪਿਕਚਰਸ ਆਪ ਬੋਲਦੀਆਂ, ਸਾਡੀ ਨਾ ਜਰਨਲਿਜ਼ਮ ਦੇ ਵਿੱਚ ਇੱਕ ਫਰੇਜ਼ ਹੈਗੀ ਹੈ ਕਿ ਇੱਕ ਅੱਛੀ ਪਿਕਚਰ ਜਿਹੜੀ ਹੈ ਉਹ ਇੱਕ ਹਜ਼ਾਰ ਵਰਡ ਦੇ ਵਿੱਚ ਆਪਣਾ ਬਰਾਬਰ ਹੁੰਦੀ ਹੈ। ਇਸੇ ਕਰਕੇ ਜਿਹੜੀ ਸਾਡੀ ਐਸੋਸੀਏਸ਼ਨ ਜਿਹੜੀ ਆਪਣਾ ਉਹ ਜਦੋਂ ਵੀ ਐਗਜੀਬਿਸ਼ਨ ਲਾਉਂਦੀ ਹੈ, ਉਹਦਾ ਨਾਮ ਹੁੰਦਾ ਵਨ ਥਾਊਜ਼ੈਂਡ ਵਰਡ, ਮੀਨ ਜਿਹੜੀ ਹਰ ਫੋਟੋ ਜਿਹੜੀ ਹੈ ਉਹ ਇੱਕ ਇੱਕ ਹਜ਼ਾਰ ਵਰਡ ਦੇ ਬਰਾਬਰ ਹੈਗੀ ਹੈ, ਆਪਣੇ ਆਪ 'ਚ ਹੀ ਇੱਕ ਹਜ਼ਾਰ ਵਰਡ ਆਪਣਾ ਡਿਸਕ੍ਰਾਈਬ ਕਰਦੀ ਹੈ। ਬਾਕੀ ਇੱਕ ਤਾਂ ਜਿਹੜੀ ਗੱਲ ਹੈਗੀ ਹੈ ਕਿ ਅਸੀਂ ਨਾ ਦੇਖੋ ਜਰਨਲਿਜ਼ਮ ਅਸੀਂ ਡੇਲੀ ਆਪਣਾ ਪਿਕਚਰਸ ਕਈ ਖਿੱਚਦੇ ਹਾਂ, ਜਿਹੜੀ ਜਰਨਲਿਸਟਿਕ ਸਾਡੀ ਇੱਕ ਲੋੜ ਦੇ ਮੁਤਾਬਿਕ ਅਸੀਂ ਖਿੱਚਦੇ ਹਾਂ। ਜਦੋਂ ਅਸੀਂ ਐਗਜੀਬਿਸ਼ਨ ਲਾਣੀ, ਉਹਦੇ ਚੋਂ ਦੋ ਸਿਲੈਕਟ ਕਰਨੀ ਬਹੁਤ ਔਖੀਆਂ ਹੁੰਦੀਆਂ, ਲੇਕਿਨ ਉਹਦੇ 'ਚ ਥੋੜ੍ਹਾ ਜਿਹਾ ਇਹ ਵੀ ਧਿਆਨ ਰੱਖਿਆ ਜਾਂਦਾ ਹੈ ਕਿ ਜਰਨਲਿਸਟਿਕ ਅਪਰੋਚ ਤਾਂ ਹੋਵੇ ਹੀ, ਨਾਲ ਜਿਹੜਾ ਆਮ ਪਬਲਿਕ ਨੇ ਜਿਹੜੀ ਹੈ ਉਹਨਾਂ ਨੂੰ ਉਸ ਹਿਸਾਬ ਨਾਲ ਜਿਹੜੀ ਆਪਣਾ ਜਿਸ ਤਰ੍ਹਾਂ ਪਸੰਦ ਆਏਗੀ, ਉਸ ਹਿਸਾਬ ਨੂੰ ਵੀ ਅੱਗੇ ਰੱਖ ਕੇ ਚੂਜ਼ ਕੀਤਾ ਜਾਂਦਾ ਹੈ।
ਇਹ ਜਿਹੜੀਆਂ ਪਿਕਚਰਸ, ਦੋ ਪਿਕਚਰਸ ਸਿਲੈਕਟ ਕਰਨੀਆਂ ਹੁੰਦੀਆਂ, ਤੁਸੀਂ ਆਪ ਸਿਲੈਕਟ ਕਰਦੇ ਹੋ ਜਾਂ ਤੁਹਾਡੀ ਐਸੋਸੀਏਸ਼ਨ ਸਿਲੈਕਟ ਕਰਦੀ ਹੈ?
ਨਹੀਂ ਜੀ, ਹਰ ਫੋਟੋਗ੍ਰਾਫਰ ਆਪਣੀਆਂ ਨੂੰ ਦਿੱਤੀ ਜਾਂਦੀ ਹੈ ਚੋਇਸ ਕਿ ਉਹ ਆਪਣੀਆਂ ਬੈਸਟ ਆਪ ਚੋਇਸ ਕਰਕੇ ਭੇਜੇ।
ਆਹ ਜਿਹੜੀ ਇੱਕ ਚੀਤਾ ਆ ਆਪਣੇ ਉੱਤੇ ਚੜ੍ਹ ਰਿਹਾ ਜਾਂ ਆਪਣੇ ਆਪਣੇ ਦਰਖਤ ਦੇ ਉੱਤੇ ਚੜ੍ਹ ਰਿਹਾ, ਇਹ ਕੀ ਬੋਲਦੀ ਹੈ?
ਇਹ ਟਾਈਗਰ ਹੈਗਾ ਜੀ। ਟਾਈਗਰ ਆਪਣਾ ਜਦੋਂ ਇੱਕ ਸਵੇਰੇ ਸਵੇਰੇ ਆਪਣਾ ਜਦੋਂ ਟਾਈਗਰ ਸਫਾਰੀ ਦੇ ਵਿੱਚ ਛੱਡਿਆ ਜਾਂਦਾ, ਉਸ ਤੋਂ ਛੱਡਿਆ ਗਿਆ, ਇਹ ਆਪਣਾ ਆਇਆ। ਅਸੀਂ ਅੱਗੇ ਉੱਥੇ ਦੇਖਣ ਗਏ ਹੋਏ ਸੀ, ਜਿਸ ਤਰ੍ਹਾਂ ਉੱਥੇ ਇੱਕ ਸਾਨੂੰ ਇੱਕ ਵਹੀਕਲ ਦੇ ਵਿੱਚ ਲੈ ਕੇ ਜਾਂਦੇ ਹੈ, ਕੈਮਰਾ ਸ਼ੂਟ ਸੀਗਾ। ਟਾਈਗਰ ਆਪਣੇ ਉੱਥੋਂ ਨਿਕਲਿਆ, ਉਸ ਤੋਂ ਬਾਅਦ ਨਿਕਲ ਕੇ ਆ ਕੇ ਇੱਕ ਪੇੜ ਦੇ ਕੋਲ ਜਾ ਕੇ ਚਲਾ ਗਿਆ। ਉਸ ਤੋਂ ਪੇੜ ਤੋਂ ਜਾ ਕੇ ਉਹ ਜਿਸ ਤਰ੍ਹਾਂ ਹੁੰਦਾ ਨਾ, ਇੱਕ ਟਾਈਮ ਇੱਕ ਮੋਮੈਂਟ ਹੈ, ਇੱਕ ਮੋਮੈਂਟ ਕੈਪਚਰ ਹੁੰਦਾ ਤੇ ਉਹ ਮੋਮੈਂਟ ਕੈਪਚਰ ਹੋ ਗਿਆ ਕਿ ਉਹ ਇੱਕ ਪੇੜ ਦੇ ਪਿੱਛੋਂ ਸਾਨੂੰ ਦੇਖ ਰਿਹਾ ਕਿ ਕੌਣ ਇੰਨੇ ਸਾਰੇ ਜਣੇ ਕੌਣ ਆ ਗਏ। ਇਹ ਇੱਕ ਨਵਾਂ ਟਾਈਗਰ ਉਸ ਵੇਲੇ ਟਾਈਗਰ ਸਫਾਰੀ ਦੇ ਵਿੱਚ ਆਇਆ ਸੀਗਾ ਛੱਤਬੀੜ ਤੋਂ, ਤੇ ਉਸ ਵੇਲੇ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਏਕ ਨਈ ਉਡਾਨ ਐਨਜੀਓ ਦੇ ਪ੍ਰੈਜ਼ੀਡੈਂਟ ਇੰਦਰਜੀਤ ਕੌਰ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਡਮ, ਤੁਸੀਂ ਵੀ ਇਸ ਐਗਜ਼ੀਬਿਸ਼ਨ ਦੇ ਵਿੱਚ ਆਏ ਹੋ। ਇਹ ਜਿਹੜੀਆਂ ਪਿਕਚਰਸ ਨੇ, ਇਹ ਪਿਕਚਰਸ ਹੈ ਤਾਂ ਬੜੀਆਂ ਸਾਇਲੈਂਟ ਨੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਕੁਛ ਨਾ ਕੁਛ ਮੈਸੇਜ ਦਿੰਦੀਆਂ ਨੇ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਲੁਧਿਆਣੇ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਵਾਂਗੀ, ਐਸੋਸੀਏਸ਼ਨ ਸਾਰੀ ਨੂੰ ਵੀ ਮੇਰੇ ਵੱਲੋਂ, ਸਾਡੀ ਐਨ ਜੀ ਓ ਵੱਲੋਂ ਬਹੁਤ ਬਹੁਤ ਮੁਬਾਰਕਾਂ ਐਗਜ਼ੀਬਿਸ਼ਨ ਲਗਾਉਣ ਦੀਆਂ, ਤਾਂ ਕਿ ਇਹ ਨੌਵੀਂ ਐਗਜ਼ੀਬਿਸ਼ਨ ਹੈ। ਅਸੀਂ ਪਿੱਛੇ ਵੀ ਆਏ ਸੀ, ਐਗਜ਼ੀਬਿਸ਼ਨ ਵਿੱਚ ਬਹੁਤ ਅੱਛੀਆਂ ਪਿਕਚਰਸ ਲੱਗੀਆਂ ਹੋਈਆਂ, ਹਰ ਪਿਕਚਰ ਇੱਕ ਮੈਸੇਜ ਦੇ ਰਹੀ ਹੈ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ world photography day ਦੀਆਂ ਬਹੁਤ-ਬਹੁਤ ਵਧਾਈਆਂ, ਔਰ ਜਿਹੜੀਆਂ ਪਿਕਚਰਸ ਅਸੀਂ ਹਰਜੀਤ ਸਿੰਘ ਖਾਲਸਾ ਜੀ ਦੀ ਅੱਜ ਦੇਖ ਰਹੇ ਹਾਂ, ਬਹੁਤ ਹੀ ਅੱਛੀਆਂ ਪਿਕਸ ਨੇ। ਔਰ ਮੈਂ ਤੇ ਮੇਰੇ ਖਿਆਲ ਨਾਲ ਅ, ਇਸ ਤਰ੍ਹਾਂ ਦੀ ਐਗਜ਼ੀਬਿਸ਼ਨ 'ਚ ਫਸਟ ਟਾਈਮ ਆਈ ਹਾਂ ਔਰ ਹਰ ਇੱਕ ਪਿਕਚਰ ਆਪਣਾ ਇੱਕ ਮੈਸੇਜ ਦੇ ਰਹੀ ਹੈ।
ਅੱਜ ਅਸੀਂ ਸਪੈਸ਼ਲ ਇਨਵਾਈਟ ਆ, ਸਾਨੂੰ ਹਰਜੀਤ ਸਿੰਘ ਖਾਲਸਾ ਜੀ ਨੇ ਇਨਵਾਈਟ ਕੀਤਾ ਹੈ। ਤੇ ਸਭ ਤੋਂ ਪਹਿਲਾਂ ਮੈਂ ਆਪਣੀ ਆਪ ਅਮ, ਦੱਸਣਾ ਚਾਹੁੰਦੀ ਹਾਂ, ਮੈਂ ਇੱਕ ਨਵੀਂ ਉਡਾਨ ਦੀ ਵਾਈਸ ਪ੍ਰੈਜ਼ੀਡੈਂਟ, ਕ੍ਰੀਏਟਿਵ ਕਲੱਬ ਦੀ ਮੈਂ ਬੋਰਡ ਮੈਂਬਰ ਹਾਂ ਤੇ ਇਸ ਕਰਕੇ ਅਸੀਂ ਸੱਦੇ ਤੇ ਆਏ ਹਾਂ, ਲੇਕਿਨ ਮੈਂ ਫਸਟ ਚਾਂਸ ਆਈ ਹਾਂ। ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ। ਸਾਰੇ ਮੀਡੀਆ ਦਾ ਮੈਂ ਇੰਨਾ ਏਕਤਾ ਦੇਖ ਕੇ ਨਾ ਇੱਕ ਸਾਰਿਆਂ ਨੂੰ ਸੰਦੇਸ਼ ਦੇਣਾ, ਸਾਨੂੰ ਵੀ ਭੈਣ ਭਰਾਵਾਂ ਨੂੰ ਮਿਲ ਕੇ ਹਰ ਐਨਜੀਓ ਵਾਲੇ ਹੋਣ, ਕਲੱਬ ਹੋਣ, ਇੱਦਾਂ ਹੀ ਅਸੀਂ ਅਗਰ ਏਕਤਾ ਨਾਲ ਚੱਲੀਏ ਮੀਡੀਆ ਦਾ ਤੇ ਸਾਡਾ ਦੇਸ਼ ਬਹੁਤ ਅੱਗੇ ਤਰੱਕੀ ਤੇ ਪਹੁੰਚ ਸਕਦਾ ਹੈ। ਬਾਕੀ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਇੰਨੀ ਵਧੀਆ ਇਹਨਾਂ ਦੀ ਪਬਲਿਸਿਟੀ ਆ ਰਹੀ ਹੈ, ਕੋਈ ਵੀ ਇਸ ਤਰ੍ਹਾਂ ਦਾ ਉਪਰਾਲਾ ਨਹੀਂ ਕਰਦਾ, ਪਹਿਲੋਂ ਪਹਿਲੀ ਵਾਰੀ ਮੈਂ ਦੇਖ ਰਹੀ ਹਾਂ। ਬਾਕੀ ਇਸ ਤਸਵੀਰ ਨੂੰ ਇੱਕ ਗਰੀਬ ਨੂੰ ਦੇਖੋ ਕਰਕੇ ਅਸੀਂ ਇਹਨਾਂ ਦੀ ਗਰੀਬ ਦੀ ਮਦਦ ਹੀ ਨਹੀਂ ਕਰਾਂਗੇ ਕਦੀ ਵੀ। ਅਸੀਂ ਦੇਖੋ ਪੈਸਾ ਦੇਖ ਤਮਾਸ਼ਾ ਦੇਖ ਦੇਖ ਰਹੇ ਹਾਂ ਨਾ, ਇਸ ਕਰਕੇ ਰਿਐਲਿਟੀ ਹੈ ਜ਼ਿੰਦਗੀ ਦੀ, ਉਹ ਅਸੀਂ ਫੀਲਿੰਗ ਨਹੀਂ ਕਰਾਂਗੇ, ਸਿਰਫ ਦੇਖਾਂਗੇ, ਸੈਲਫੀਆਂ ਲੈ ਕੇ ਚਲੇ ਜਾਵਾਂਗੇ। ਲੇਕਿਨ ਅਸੀਂ ਆਪਣੀ ਇੱਕ ਨਵੀਂ ਉਡਾਨ ਵੱਲੋਂ ਅਪੀਲ ਕਰਦੇ ਹਾਂ ਦੇਸ਼ ਵਾਸੀਆਂ ਨੂੰ, ਕਿਸੇ ਨੂੰ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੋ, ਸਾਡੇ ਪ੍ਰੈਜ਼ੀਡੈਂਟ ਇੰਦਰਜੀਤ ਕੌਰ ਨੂੰ, ਵਾਈਸ ਪ੍ਰੈਜ਼ੀਡੈਂਟ ਸਤਿੰਦਰ ਕੌਰ ਹੈ, ਚੇਅਰਪਰਸਨ ਵੀ ਨਾਲ ਆਏ ਨੇ, ਕਾਫੀ ਮੈਂਬਰ ਆ ਰਹੇ ਵੀ ਨੇ, ਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਆਪਣੀ ਉਡਾਨ ਵੱਲੋਂ, ਕਿਸੇ ਨੂੰ ਸਾਡੇ ਪਾਸੋਂ ਕੋਈ ਸਹਿਯੋਗ ਦਾ ਮਤਲਬ ਹੋਏ, ਅਸੀਂ ਜ਼ਰੂਰ ਸਾਥ ਦੇਵਾਂਗੇ।
ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਫੋਟੋਆਂ ਬਿਲਕੁਲ ਮੂੰਹੋਂ ਬੋਲਦੀਆਂ, ਐਂ ਲੱਗਦਾ ਜਿਵੇਂ ਜੀਂਦੇ ਬੰਦੇ ਆਪਣੇ ਨਾਲ ਫੋਟੋ ਵਿੱਚੋਂ ਗੱਲ ਕਰ ਰਹੇ ਆ, ਕਿਉਂਕਿ ਇਹ ਇੱਕ ਸਾਡਾ ਭਾਵ ਹੈ। ਭਾਵ ਨਾਲ ਜਦੋਂ ਅਸੀਂ ਕਿਸੇ ਚੀਜ਼ ਨੂੰ ਵੀ ਦੇਖਦੇ ਹਾਂ ਤਾਂ ਪਰਮਾਤਮਾ ਜ਼ਰੂਰ ਕਿਰਪਾ ਕਰਦਾ। ਪਰ ਜਿਹੜੇ ਵੀ ਬੱਚਿਆਂ ਨੇ ਇਹ ਬਣਾਈ ਹੈ, ਇਹ ਬਹੁਤ ਜ਼ਿਆਦਾ ਵਧੀਆ ਉਹਨਾਂ ਦੇ ਹੱਥ ਵਿੱਚ ਕਲਾ ਹੈ। ਇਹੀ ਕਲਾ ਨੂੰ ਮਾਲਕ ਹੋਰ ਅੱਗੇ ਵਧਾਉਣ।
ਜੀ ਜੀ ਵੀ ਲੁਧਿਆਣੇ ਦੇ ਫੋਟੋਗ੍ਰਾਫਰ, ਪ੍ਰੈਸ ਫੋਟੋਗ੍ਰਾਫਰ ਕਿਸੇ ਵੀ ਜਗ੍ਹਾ ਦੇ ਉੱਤੇ ਕਵਰੇਜ ਕਰਨ ਲਈ ਜਾਂਦੇ ਨੇ, ਜਿਹੜੇ ਗਲਤ ਬੰਦੇ ਨੇ ਉਹ ਆਪ ਹੀ ਡਰ ਜਾਂਦੇ ਨੇ। ਇਹ ਜਿਹੜੀ ਫੋਟੋ ਸਿਰਫ ਇਹੀ ਸ਼ੋਅ ਕਰਦੀ ਹੈ ਕਿ ਟਾਈਗਰ ਵੀ ਲੁਧਿਆਣੇ ਦੇ ਪ੍ਰੈਸ ਫੋਟੋਗ੍ਰਾਫਰਾਂ ਦੇ ਕੋਲੋਂ ਡਰਦਾ ਹੈ। ਇਸ ਦੇ ਨਾਲ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।